ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ, ਜਿਨ੍ਹਾਂ ਵੱਲੋਂ ਕਿ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਤਾਂ ਇੱਥੇ ਜਿਹੜੇ ਆਗੂ ਨੇ, ਇਹਨਾਂ ਦਾ ਕਹਿਣਾ ਹੈ ਕਿ ਮਜ਼ਦੂਰਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਜੋ ਕਿ ਕਈ ਦਾਅਵੇ ਤੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਹੈ, ਸਰਕਾਰ ਬਣੇ ਨੂੰ 3 ਸਾਲ ਹੋ ਚੁੱਕੇ ਨੇ, ਪਰ ਅਜੇ ਤੱਕ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨਾਂ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਤੇ ਹੁਣ ਇਹ ਬਾਕੀਆਂ ਨੂੰ ਵੀ ਧਰਨੇ ਲਾਉਣ ਦੇ ਲਈ ਮਜਬੂਰ ਕਰ ਰਹੇ ਨੇ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਇਸ ਪਾਰਟੀ ਨੇ ਤਾਂ, ਇਸ ਸਰਕਾਰ ਨੇ ਤਾਂ ਸਾਨੂੰ ਪਿਛਲੀਆਂ ਸਰਕਾਰਾਂ ਨੂੰ ਚੰਗਾ ਆਖਣ ਨੂੰ ਮਜਬੂਰ ਕਰ ਦਿੱਤਾ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਨੇ ਮਜ਼ਦੂਰਾਂ ਦੀਆਂ, ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਨੂੰ ਕਿ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੇ ਚੱਲਦਿਆਂ ਇਹਨਾਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ ਤੇ ਇਸ ਦੇ ਨਾਲ ਹੀ ਮੰਗਾਂ ਤੇ ਧਿਆਨ ਦੇਣ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ। ਅੱਜ ਅਸੀਂ ਬਠਿੰਡਾ ਡੀਸੀ ਦਫ਼ਤਰ ਦੇ ਸਾਹਮਣੇ ਜੋ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਤੇ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ ਇਹ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਧਰਨਾ, ਕਿਉਂਕਿ 3 ਸਾਲ ਹੋ ਗਏ ਪੰਜਾਬ ਦੇ ਅੰਦਰ ਆਪ ਦੀ ਸਰਕਾਰ ਬਣੀ ਨੂੰ। ਉਹ ਮੁੱਖ ਮੰਤਰੀ ਜਿਹੜਾ ਸੰਤ ਰਾਮ ਉਦਾਸੀਆਂ ਦਾ ਗੀਤ ਗਾ ਕੇ ਗਲੀਆਂ 'ਚ ਇਹ ਕਹਿੰਦਾ ਸੀ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅੱਜ 3 ਸਾਲਾਂ 'ਚ ਉਸੇ ਮੁੱਖ ਮੰਤਰੀ ਨੇ ਕੰਮੀਆਂ ਦੀ ਜਥੇਬੰਦੀ ਨਾਲ ਮੀਟਿੰਗ ਨਹੀਂ ਕਰਨੀ ਮੁਨਾਸਬ ਸਮਝੀ। ਮਜ਼ਦੂਰ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵਾਰ ਵੀ ਟਾਈਮ ਨਹੀਂ ਦਿੱਤਾ ਜਥੇਬੰਦੀਆਂ ਨਾਲ ਮੀਟਿੰਗ ਕਰਨੀ ਹੈ। ਮੰਗਾਂ ਲਾਗੂ ਕਰਨੀਆਂ ਤਾਂ ਦੂਰ ਦੀਆਂ ਗੱਲਾਂ ਨੇ। ਜਿਹੜੇ ਹੱਕ ਅਸੀਂ ਲੜ ਕੇ ਹਾਸਲ ਕੀਤੇ ਸੀ, ਉਹਨਾਂ ਤੇ ਵੀ ਡਾਕੇ ਵੱਜ ਰਹੇ ਨੇ। ਕੇਂਦਰ ਸਰਕਾਰ ਲਗਾਤਾਰ ਨਰੇਗਾ ਤੇ ਕੱਟ ਲਾਉਣ ਜਾ ਰਹੀ ਹੈ, ਮਜ਼ਦੂਰਾਂ ਦੇ ਉੱਤੇ ਲਗਾਤਾਰ ਸ਼ਰਤਾਂ ਤੇ ਸ਼ਰਤਾਂ ਲਾਈਆਂ ਜਾ ਰਹੀਆਂ ਨੇ, ਇਹਦੇ ਖਿਲਾਫ ਹੈ। ਔਰ ਕੱਲ ਜੋ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕੀਤਾ, ਇਹ ਕਹਿ ਕੇ ਕਿ ਤੁਸੀਂ ਅੰਬੇਦਕਰ ਅੰਬੇਦਕਰ ਕਰ ਰਹੇ ਹੋ, ਇਹ ਇੱਕ ਸੱਭਿਆਚਾਰ ਬਣ ਗਿਆ। ਜੇ ਇੰਨਾ ਨਾਮ ਲਿਆ ਹੁੰਦਾ ਤੁਸੀਂ ਭਗਵਾਨ ਦਾ, ਤਾਂ ਤੁਹਾਨੂੰ ਸਵਰਗ ਮਿਲ ਜਾਂਦੇ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਅਮਿਤ ਸ਼ਾਹ ਨੂੰ ਕਿ ਜਿਹੜਾ ਤੂੰ ਹੈਂਕੜ ਦੇ ਵਿੱਚ ਮਤਲਬ ਭਾਰਤ ਦੇ ਭਾਰਤ ਰਤਨ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਹਦੀ ਬਦੌਲਤ ਤੂੰ ਮੁੱਖ ਮੰਤਰੀ, ਗ੍ਰਹਿ ਮੰਤਰੀ ਦੀ ਕੁਰਸੀ ਤੇ ਹੈ, ਕੇਂਦਰ ਸਰਕਾਰ ਦੇ ਵਿੱਚ ਹੈ, ਪਾਰਲੀਮੈਂਟ ਦੇ ਵਿੱਚ ਗਿਆ, ਮਤਲਬ ਉਸੇ ਸੰਵਿਧਾਨ ਦੀ ਬਦੌਲਤ ਗਿਆ। ਇਸ ਲਈ ਉਸ ਅਮਿਤ ਸ਼ਾਹ ਗ੍ਰਹਿ ਮੰਤਰੀ ਨੂੰ ਸਾਡੀ ਚੇਤਾਵਨੀ ਹੈ ਕਿ ਜਾਂ ਤਾਂ ਉਹ ਮਾਫੀ ਮੰਗੇ ਭਾਰਤ ਦੇ ਦਲਿਤਾਂ ਤੋਂ, ਦੇਸ਼ ਦੇ ਲੋਕਾਂ ਤੋਂ, ਪ੍ਰਧਾਨ ਮੰਤਰੀ ਮਾਫੀ ਮੰਗਣ ਅਮਿਤ ਸ਼ਾਹ ਲਈ, ਕਿਉਂਕਿ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕੋਈ ਮੰਤਰੀ ਗਲਤੀ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਪ੍ਰਧਾਨ ਮੰਤਰੀ ਦੀ ਹੈ। ਜੇ ਨਾ ਗਲਤੀ ਮੰਨੀ ਤਾਂ ਪੂਰੇ ਦੇਸ਼ ਦੇ ਅੰਦਰ ਆਜ਼ਾਦ ਸਮਾਜ ਪਾਰਟੀ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਪਿੰਡ-ਪਿੰਡ ਅੰਦੋਲਨ ਕਰੂਗੀ ਬੀਜੇਪੀ ਦੇ ਖਿਲਾਫ। ਕੱਲ੍ਹ ਤੋਂ ਪਿੰਡਾਂ ਦੇ ਅੰਦਰ ਅਮਿਤ ਸ਼ਾਹ ਤੇ ਮੋਦੀ ਦੀਆਂ ਇਸ ਸਵਾਲ ਦੇ ਉੱਤੇ ਅਸੀਂ ਅਰਥੀਆਂ ਸਾੜਨੀਆਂ ਵੀ ਸ਼ੁਰੂ ਕਰਾਂਗੇ। ਅੱਜ ਦਾ ਪ੍ਰੋਗਰਾਮ ਸਾਡਾ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਧਰਨਾ, ਕੱਲ੍ਹ ਮਾਨਸਾ ਸੀਗਾ, ਐਸੇ ਢੰਗ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਸੱਦਾ ਦਿੱਤਾ ਹੋਇਆ।
ਜਿਵੇਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਸੀ ਕਿ ਵੀ ਸਾਡੇ ਰਾਜ ਵਿੱਚ ਕੋਈ ਧਰਨੇ ਨਹੀਂ ਲੱਗਣਗੇ, ਪਰ ਜੇ ਦੇਖਿਆ ਜਾਵੇ ਤਾਂ ਹਰ ਰੋਜ਼ ਧਰਨੇ ਤੇ ਧਰਨੇ ਲੱਗ ਰਹੇ ਹੈ।
ਦੇਖੋ ਪੱਤਰਕਾਰ ਭਾਈਚਾਰਾ, ਤੁਸੀਂ ਸਭ ਕੁਝ ਦੇਖ ਰਹੇ ਹੋ। ਅੱਜ ਹੀ ਬਠਿੰਡੇ ਦੇ ਅੰਦਰ ਜੇ ਦੇਖੀਏ, ਪ੍ਰਦਰਸ਼ਨ ਤੇ ਪ੍ਰਦਰਸ਼ਨ ਹੋ ਰਹੇ ਨੇ ਔਰ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਸੱਚਾ ਬਦਲਾਅ ਲਿਆਉਂਗਾ ਮੈਂ, ਮੈਨੂੰ ਲੱਗਦਾ ਅਕਾਲੀਆਂ ਕਾਂਗਰਸੀਆਂ ਦੀਆਂ ਸਰਕਾਰਾਂ ਵੀ ਇਹਨਾਂ ਨੇ ਚੰਗੀਆਂ ਕਹਾਤੀਆਂ। ਇਹ 3 ਸਾਲਾਂ ਦੇ ਵਿੱਚ ਗੁੰਡਾਗਰਦੀ ਦੇ ਪੱਖੋਂ, ਨਸ਼ੇ ਦੇ ਪੱਖੋਂ, ਭ੍ਰਿਸ਼ਟਾਚਾਰ ਦੇ ਪੱਖੋਂ ਔਰ ਮਜ਼ਦੂਰਾਂ ਗਰੀਬਾਂ ਨੂੰ ਅਣਦੇਖਿਆ ਕਰਨ ਦੇ ਸਵਾਲ ਦੇ ਉੱਤੇ ਇਹਨਾਂ ਨੇ ਪੁਰਾਣੀਆਂ ਸਰਕਾਰਾਂ ਨੂੰ ਵੀ ਚੰਗੇ ਕਹਾਤਾ। ਮੈਂ ਕਹੂੰਗਾ ਕਿ ਅਜਿਹਾ ਨਿਕੰਮਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈਗਾ ਔਰ ਇਹਦੇ ਖਿਲਾਫ ਅਸੀਂ ਪਿੰਡ-ਪਿੰਡ ਜਾ ਵੀ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਨ ਵਾਸਤੇ ਵੱਡੀ ਵਿਸ਼ਾਲ ਮਜ਼ਦੂਰ ਤਾਕਤ ਖੜ੍ਹੀ ਹੋਊ।